CAA ਲਾਗੂ ਹੋ ਗਿਆ ਹੈ। ਅਸੀਂ ਬਹੁਤ ਖੁਸ਼ ਹਾਂ, ਪਰਿਵਾਰ ਬਹੁਤ ਖੁਸ਼ ਹੈ, ਸਾਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੈਗਾ ਕਿ ਸਾਨੂੰ ਹੁਣ ਕਾਫੀ ਹੈ ਉਮੀਦ ਹੈਗੀ ਕਿ ਸਾਨੂੰ ਜਲਦ ਤੋਂ ਜਲਦ ਇੰਡੀਅਨ ਨਾਗਰਿਕਤਾ ਮਿਲ ਜੂਗੀ।
ਬਿਲਕੁਲ ਖੁਸ਼ੀ ਮਨਾਈ ਜਾ ਰਹੀ ਹੈ। ਇੱਕ ਕਾਰੋਬਾਰ ਇੱਕ ਤਰਫ ਹੈ, ਇੱਕ ਹੈ ਜਿਹੜਾ ਨਵਾਂ ਜਨਮ ਇੱਕ ਤਰਫ ਹੈ। 30 ਸਾਲ ਇੱਥੇ ਸਟੇ ਵੀਜ਼ਾ ਲੈ ਕੇ ਵਧਾ ਕੇ ਅਸੀਂ ਭਾਰਤ ਸਰਕਾਰ ਪੰਜਾਬ ਵਿੱਚ ਰਹੇ।
ਇਹੀ ਹੈ ਕਿ ਹਰ ਸਾਲ ਸਾਨੂੰ ਵੀਜ਼ਾ ਲੈਣਾ ਪੈਂਦਾ ਵਾ, ਇੱਕ ਸਾਨੂੰ ਇੰਡੀਅਨ ਨਾਗਰਿਕਤਾ ਨਹੀਂ ਮਿਲਦੀ ਪਈ ਹੈ। ਸਾਨੂੰ ਇਹ ਮੇਨ ਮੁਸ਼ਕਿਲ ਹੈਗੀ ਇੰਡੀਆ ਦੇ ਵਿੱਚ, ਜਿਹੜੇ ਕਿ ਸਾਨੂੰ ਅੱਗੇ ਕਾਰੋਬਾਰ ਦੇ ਵਿੱਚ ਵੀ ਕਰਨ 'ਚ ਕਾਫੀ ਦਿੱਕਤ ਹੁੰਦੀ ਹੈ ਅਤੇ ਉਸ ਤੋਂ ਇਲਾਵਾ ਸਾਡੇ ਰਿਸ਼ਤੇ ਵਗੈਰਾ ਹੋਣ 'ਚ ਵੀ ਸਾਨੂੰ ਕਾਫੀ ਪ੍ਰੋਬਲਮਸ ਆਈਆਂ ਨੇ।
ਭਾਰਤ ਸਰਕਾਰ ਵੱਲੋਂ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਯਾਨੀ ਕਿ CAA ਲਾਗੂ ਕੀਤੇ ਜਾਣ ਤੋਂ ਬਾਅਦ ਉਹਨਾਂ ਪਰਿਵਾਰਾਂ 'ਚ ਜੋ ਪਿਛਲੇ ਲੰਬੇ ਅਰਸੇ ਦੇ ਦੌਰਾਨ Afghanistan, ਪਾਕਿਸਤਾਨ ਸਮੇਤ ਵੱਖ-ਵੱਖ ਮੁਲਕਾਂ ਤੋਂ ਮਾਈਗ੍ਰੇਟ ਹੋ ਕੇ ਭਾਰਤ ਪਹੁੰਚੇ ਸਨ, ਲੰਬੇ ਅਰਸੇ ਤੋਂ ਭਾਰਤ ਦੀ ਨਾਗਰਿਕਤਾ ਲਈ ਤਰਸ ਰਹੇ ਸਨ, ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸਨ, ਤਾਂ ਉਹਨਾਂ ਪਰਿਵਾਰਾਂ 'ਚ ਬੇਹੱਦ ਖੁਸ਼ੀ ਪਾਈ ਜਾ ਰਹੀ ਹੈ। ਤਾਂ ਕੁਝ ਲੋਕ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੂੰ ਸਿੱਧੇ ਤੌਰ ਤੇ CAA ਲਾਗੂ ਹੋਣ ਤੋਂ ਬਾਅਦ ਇੱਕ ਵੱਡਾ ਫਾਇਦਾ ਹੋਣ ਜਾ ਰਿਹਾ ਹੈ। ਭਾਜੀ, ਕੀ ਨਾਮ ਹੈ, ਕਦੋਂ ਮਾਈਗ੍ਰੇਟ ਹੋ ਕੇ ਇੱਥੇ ਪਹੁੰਚੇ ਸੀ, ਕਿੰਨਾ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ?
ਜੀ, ਮੇਰਾ ਨਾਮ ਸ਼ਿਵ ਕੁਮਾਰ ਹੈ। ਮੈਂ 2005 'ਚ ਪਿਸ਼ਾਵਰ ਪਾਕਿਸਤਾਨ ਤੋਂ ਆਇਆ ਇੰਡੀਆ।
2005 ਤੋਂ ਲੈ ਕੇ ਹੁਣ ਤੱਕ ਕੀ ਮੁਸ਼ਕਲਾਂ ਆ ਰਹੀਆਂ ਸੀ ਤੁਹਾਨੂੰ?
ਸਰ ਦੇਖੋ, ਮੁਸ਼ਕਿਲ ਹੈ ਇੰਡੀਅਨ ਸਰਕਾਰ ਵੱਲੋਂ ਤਾਂ ਕੋਈ ਨਹੀਂ ਆਈਆਂ ਸਾਨੂੰ, ਬਟ ਇਹੀ ਹੈ ਕਿ ਹਰ ਸਾਲ ਸਾਨੂੰ ਵੀਜ਼ਾ ਲੈਣਾ ਪੈਂਦਾ ਵਾ, ਇੱਕ ਸਾਨੂੰ ਇੰਡੀਅਨ ਨਾਗਰਿਕਤਾ ਨਹੀਂ ਮਿਲਦੀ ਪਈ ਹੈ। ਸਾਨੂੰ ਇਹ ਮੇਨ ਮੁਸ਼ਕਿਲ ਹੈਗੀ ਇੰਡੀਆ ਦੇ ਵਿੱਚ, ਜਿਹੜੇ ਕਿ ਸਾਨੂੰ ਅੱਗੇ ਕਾਰੋਬਾਰ ਦੇ ਵਿੱਚ ਵੀ ਕਰਨ 'ਚ ਕਾਫੀ ਦਿੱਕਤ ਹੁੰਦੀ ਹੈ ਅਤੇ ਉਸ ਤੋਂ ਇਲਾਵਾ ਸਾਡੇ ਰਿਸ਼ਤੇ ਵਗੈਰਾ ਹੋਣ 'ਚ ਵੀ ਸਾਨੂੰ ਕਾਫੀ ਪ੍ਰੋਬਲਮਸ ਆਈਆਂ ਨੇ ਅਤੇ ਅੱਗੋਂ ਵੀ ਜੋ ਕਿ ਸਾਡੇ ਲਈ ਹੈਗੀਆਂ ਨੇ।
ਹੁਣ ਇਹ ਮੁਸ਼ਕਲ ਜਿਹੜੀ ਇਹ ਹੱਲ ਹੋ ਚੁੱਕੀ ਹੈ, ਕਿਉਂਕਿ ਸਰਕਾਰ ਵੱਲੋਂ 2019 ਚ ਬਿੱਲ ਲਿਆਂਦਾ ਗਿਆ ਸੀ, ਪਰ ਹੁਣ ਇਹਨੂੰ ਲਾਗੂ ਕਰ ਦਿੱਤਾ ਗਿਆ ਹੈ। ਸਿੱਧੇ ਤੌਰ ਤੇ ਭਾਰਤੀ ਨਾਗਰਿਕਤਾ ਮਿਲਣ ਦਾ ਰਾਹ ਜਿਹੜਾ ਖੁੱਲ ਚੁੱਕਿਆ ਹੈ, ਤਾਂ ਕਿੰਨੀ ਕੁ ਖੁਸ਼ੀ ਪਾਈ ਜਾ ਰਹੀ ਹੈ?
ਜੀ, ਅਸੀਂ ਬਹੁਤ ਖੁਸ਼ ਹਾਂ। ਰਾਤ ਦਾ ਜਦੋਂ ਅਸੀਂ ਇਹ ਨੋਟੀਫਿਕੇਸ਼ਨ ਦੇ ਬਾਰੇ ਨਿਊਜ਼ 'ਚ ਸੁਣਿਆ ਹੈ ਕਿ ਹਾਂਜੀ CAA ਲਾਗੂ ਹੋ ਗਿਆ ਹੈ, ਅਸੀਂ ਬਹੁਤ ਖੁਸ਼ ਹਾਂ, ਪਰਿਵਾਰ ਬਹੁਤ ਖੁਸ਼ ਹੈ, ਸਾਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੈਗਾ ਕਿ ਸਾਨੂੰ ਹੁਣ ਕਾਫੀ ਹੈ ਉਮੀਦ ਹੈਗੀ ਕਿ ਸਾਨੂੰ ਜਲਦ ਤੋਂ ਜਲਦ ਇੰਡੀਅਨ ਨਾਗਰਿਕਤਾ ਮਿਲ ਜੂਗੀ। ਉਹਦਾ ਪ੍ਰੋਸੈਸ ਬਹੁਤ ਈਜ਼ੀ ਕਰਤਾ ਹੈ ਇੰਡੀਅਨ ਗੌਰਮੈਂਟ ਨੇ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਦਲਵਿੰਦਰ ਸਿੰਘ ਹੈ ਜੀ।
ਦਲਵਿੰਦਰ ਜੀ, ਕਦੋਂ ਕਿੰਨੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਸੀ?
ਤਕਰੀਬਨ ਪਰਿਵਾਰ ਇੱਥੇ ਜਿਹੜੇ ਰਹਿੰਦੇ ਸੀ 15 ਤੋਂ 18 ਪਰਿਵਾਰ ਰਹਿੰਦੇ ਸੀ। ਹੁਣ ਕੁਛ ਦਿੱਲੀ ਸ਼ਿਫਟ ਹੋ ਗਏ ਆ ਆਪਣੇ ਸਾਰੇ ਡਾਕੂਮੈਂਟ ਵਗੈਰਾ ਲੈ ਕੇ। ਹੁਣ ਇੱਥੇ ਗਏ।
ਤੁਹਾਡਾ ਪਰਿਵਾਰ ਕਦੋਂ ਆਇਆ ਸੀ?
ਸਾਡਾ ਪਰਿਵਾਰ 1996 'ਚ ਆਇਆ ਜੀ।
ਕੌਣ ਕੌਣ ਸੀ ਉਹ ਪਰਿਵਾਰ?
ਮੈਂ ਦੋ ਸਿਸਟਰ ਹਾਂ, ਦੋ ਬ੍ਰਦਰ ਹਾਂ ਅਤੇ ਮਦਰ ਫਾਦਰ।
ਯਾਨੀ ਤੁਹਾਡੀ ਉਮਰ ਕਦੋਂ ਕਿੰਨੀ ਸੀ ਉਦੋਂ?
ਮੇਰੀ 1 ਸਾਲ ਦੀ ਉਮਰ ਸੀ।
1 ਸਾਲ ਦੇ ਸੀ।
ਹਾਂਜੀ।
ਕੀ ਕੀ ਪ੍ਰੋਬਲਮਸ ਆਉਂਦੀਆਂ ਰਹੀਆਂ? ਕੀ ਕੀ
ਪ੍ਰੋਬਲਮ ਗੌਰਮੈਂਟ ਸਰਕਾਰ ਵੱਲੋਂ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਆਪਾਂ ਨੂੰ, ਬਲਕਿ ਉਹਨਾਂ ਨੇ ਬਹੁਤ ਵਧੀਆ ਸਾਡਾ ਸਾਥ ਦਿੱਤਾ ਉਹਨਾਂ ਨੇ ਸਾਡਾ। ਅਤੇ ਮਤਲਬ ਕਿ ਉਹ ਬਸ ਹਰ ਸਾਲ ਜਿਵੇਂ ਹਰ ਸਾਲ ਸਟੇਅ ਰਹਿ ਕੇ ਇੱਥੇ ਰਹਿਣਾ ਪੈਂਦਾ ਜਿਵੇਂ ਸਾਨੂੰ।
ਪਰ ਜਾਇਦਾਦ ਲੈਣ 'ਚ, ਰਿਸ਼ਤੇ ਕਰਨ 'ਚ, ਵਿਆਹ ਸ਼ਾਦੀਆਂ 'ਚ ਕਹਿੰਦੇ ਕਾਫੀ ਮੁਸ਼ਕਲਾਂ ਆਉਂਦੀਆਂ ਨੇ।
ਹਾਂਜੀ, ਉਹ ਤਾਂ ਮੁਸ਼ਕਿਲਾਂ ਆਈਆਂ ਜਿਹੜੇ ਸਾਡੇ ਕੋਈ ਕਾਫੀ ਪੁਰਾਣੇ ਜਿਹੜੇ 1947 ਦੇ ਸਾਡੇ ਜਿਹੜੇ ਲੋਕ ਆਏ ਸੀ, ਉਹਨਾਂ ਦੇ ਕਰਕੇ ਸਾਡੇ ਜਿਹੜੇ ਥੋੜ੍ਹੇ ਬਹੁਤ ਰਿਸ਼ਤੇ ਜਿਹੜੇ ਹੋ ਗਏ ਸਾਰੀ ਫੈਮਲੀਆਂ ਦੇ ਜਿਹੜੇ ਬੱਚੇ ਆਏ ਹੈਗੇ ਆ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਇੱਥੇ ਜਦੋਂ ਦੇ ਅਸੀਂ ਆਏ ਹਾਂ। ਉਹਨਾਂ ਕਰਕੇ ਸਾਡੇ ਸਾਰੇ ਜਿਵੇਂ ਰਿਸ਼ਤੇ ਵਗੈਰਾ ਹੋ ਗਏ ਸੀ।
ਹੁਣ ਪਰਿਵਾਰ 'ਚ ਕੀ ਮਾਹੌਲ ਹੈ?
ਹੁਣ ਬਾਹਰ ਖੁਸ਼ੀ ਹੈ ਜੀ ਪੂਰੀ।
ਖੁਸ਼ੀ ਤੁਸੀਂ ਦੇਖ ਰਹੇ ਹੋ ਸਾਡੇ ਫੇਸਾਂ 'ਤੇ।
ਸਰਕਾਰ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਜੀ, ਜਿਨ੍ਹਾਂ ਨੇ CAA ਲਾਗੂ ਕੀਤਾ। ਅਸੀਂ ਇਹਨੂੰ ਤਿੰਨ
ਅਨੇਕਾਂ ਸਰਕਾਰਾਂ ਆਈਆਂ, ਅਨੇਕਾਂ ਗਈਆਂ, ਪਰ ਜਿਹੜਾ ਇਹ ਕੰਮ ਹੈ ਇਹਨਾਂ
ਇਹ ਮੋਦੀ ਸਰਕਾਰ ਹੀ ਕਰ ਸਕਦੀ ਹੈ ਜੀ। ਮੋਦੀ ਸਰਕਾਰ ਨੇ ਬਹੁਤ ਕੰਮ ਕੀਤੇ ਆ ਜੀ।
ਇਹ ਇੱਕ ਵੱਡਾ ਕੰਮ ਹੈ ਜਿਹਦੀ ਤੁਸੀਂ ਵੇਟ ਕਰ ਰਹੇ ਸੀ।
ਹਾਂਜੀ, ਇਹਨੂੰ ਵੇਟ ਕਰ ਰਹੇ ਹਾਂ। ਮੈਨੂੰ ਤੁਸੀਂ ਦੇਖ ਹੀ ਸਕਦੇ ਹੋ, ਮੇਰੀ ਹੁਣ 29 ਸਾਲ ਉਮਰ ਹੈ, 28 ਸਾਲ ਹੋ ਗਏ ਵੇਟ ਕਰ ਰਹੇ ਨੂੰ। ਇਹੋ ਜਿਹੀਆਂ ਕਈ ਫੈਮਲੀਆਂ ਜਿਹੜੀਆਂ 30 ਤੋਂ 35 35 ਸਾਲ ਹੋ ਗਏ ਜਿਹੜੇ ਨਾਗਰਿਕਤਾ ਨੂੰ ਉਡੀਕ ਰਹੇ ਆ ਕਿ ਨਾਗਰਿਕਤਾ ਆਏਗੀ ਤੇ ਕੁਛ ਅਸੀਂ ਸਕਸੈਸ ਗਾਂਹ ਕਰ ਸਕਦੇ ਹਾਂ ਆਪਣੇ ਲਈ।
ਮੇਰਾ ਨਾਮ ਸੂਰਬੀਰ ਸਿੰਘ ਜੀ। ਅਸੀਂ 1992 ਦੇ ਵਿਚਕਾਰ Afghanistan ਕਾਬਲ ਕੰਧਾਰ ਤੋਂ ਆਏ ਸਾਂ। ਸਾਡੀ ਉਮਰ ਉਦੋਂ 7-8 ਸਾਲ ਦੀਆਂ ਸੀ ਤੇ ਅਸੀਂ ਜਦੋਂ ਆਏ ਹਾਂ, ਅਸੀਂ ਲਗਾਤਾਰ 30 ਸਾਲ ਇੱਥੇ ਸਟੇ ਵੀਜ਼ਾ ਲੈ ਕੇ ਵਧਾ ਕੇ ਅਸੀਂ ਭਾਰਤ ਸਰਕਾਰ ਪੰਜਾਬ ਵਿੱਚ ਰਹਿ ਰਹੇ ਹਾਂ।
ਹਰ ਸਾਲ ਵੀਜ਼ਾ ਲੈਣਾ ਪੈਂਦਾ ਸੀ, ਕਾਫੀ ਮੁਸ਼ਕਲ ਪ੍ਰੋਸੈਸ ਹੈ।
ਬਿਲਕੁਲ ਮੁਸ਼ਕਲ ਪ੍ਰੋਸੈਸ ਆ। ਦੇਖੋ ਜੀ, ਇੱਕ ਪਰਿਵਾਰ ਇੱਕ ਤਰਫ, ਕਾਰੋਬਾਰ ਇੱਕ ਤਰਫ, ਵੀਜ਼ਾ ਇੱਕ ਤਰਫ, ਲੇਕਿਨ ਅਸੀਂ ਉਹਨਾਂ ਨੂੰ ਭਾਰਤ ਸਰਕਾਰ ਨੂੰ ਜਦੋਂ ਦੇ ਅਸੀਂ ਆਏ ਹਾਂ, ਉਸ ਉਹਨਾਂ ਨੂੰ ਇਹੀ ਕਿਹਾ ਕਿ ਸਾਡਾ ਮੁਲਕ ਉਹ ਨਹੀਂ ਸੀ, ਸਾਡਾ ਮੁਲਕ ਇਹ ਆ, ਅਸੀਂ ਆਪਣਾ ਹੱਕ ਆ ਸਾਡਾ, ਸਾਨੂੰ ਸਾਡੀ ਪਛਾਣ ਦਿੱਤੀ ਜਾਵੇ। ਅਸੀਂ ਉਹਨਾਂ ਨੂੰ ਉਦੋਂ ਵੀ ਕਿਹਾ ਸੀ, ਅਸੀਂ ਕਿੱਥੇ ਨਹੀਂ ਜਾਣਾ, ਸਾਡੇ ਤੁਸੀਂ ਸਾਡਾ ਅਸੀਂ ਤੁਹਾਡੇ ਆ, ਤੁਸੀਂ ਸਾਡੇ ਹੋ, ਸਾਨੂੰ ਵੀਜ਼ਾ ਬੰਦ ਕਰਕੇ ਸਾਨੂੰ ਇੱਥੋਂ ਦੀ ਭਾਰਤ ਨਾਗਰਿਕਤਾ ਦਿੱਤੀ ਜਾਵੇ। ਲਗਾਤਾਰ 30 ਸਾਲ ਹੋ ਗਏ ਅਸੀਂ ਇਹੀ ਮੰਗ ਆਪਣੇ ਸਰਕਾਰ ਅੱਗੇ ਰੱਖੀ ਆ। ਸਰਕਾਰਾਂ ਆਈਆਂ ਗਈਆਂ, ਪਰ ਸਾਡੀ ਮੰਗ ਕਿਸੇ ਨੇ ਨਹੀਂ ਸੁਣੀ।
30 ਸਾਲ ਕਾਫੀ ਔਕੜਾਂ ਭਰੇ ਰਹੇ ਹੋਣੇ ਆ, ਕੰਮ ਕਾਰੋਬਾਰ 'ਚ ਵੀ ਮੁਸ਼ਕਲਾਂ, ਜਿਸ ਤਰ੍ਹਾਂ ਦੱਸ ਰਹੇ ਕਿ ਬੱਚਿਆਂ ਦੇ ਵਿਆਹ ਸ਼ਾਦੀਆਂ 'ਚ ਵੀ ਮੁਸ਼ਕਲਾਂ।
ਮੈਂ ਕਹਿੰਦਾ ਦੇਖੋ ਜੀ, ਕਿੱਥੇ ਵਿਆਹ 'ਚ ਜਾਈਏ ਫੋਨ ਆ ਜਾਂਦਾ ਹੈ, ਦੇਖੋ ਜੀ ਤੁਹਾਡਾ ਵੀਜ਼ਾ ਮੁੱਕ ਗਿਆ, ਆ ਜਾਓ। ਕਿਤੇ ਉੱਥੇ ਚੱਲ ਜਾਈਏ ਅਸੀਂ ਤਾਂ ਫਿਰ ਕੀ ਕਰਦੇ? ਅਸੀਂ ਤਾਂ ਇੰਨਾ ਪਰੇਸ਼ਾਨ ਹੁੰਦੇ ਸੀ ਕਿ ਅਸੀਂ ਇਹਦਾ ਮਤਲਬ ਅਸੀਂ ਤਾਂ ਇਹੀ ਚਾਹੁੰਦੇ ਸੀ ਫਿਰ ਅਸੀਂ ਉੱਥੇ ਚੰਗੇ ਸਾਂ।
ਸੁਰੱਖਿਆ ਏਜੰਸੀਆਂ ਦੇ
ਜੇ ਸਾਨੂੰ ਤੁਸੀਂ ਇੱਥੇ ਇੱਕ ਐਸਾ ਫੀਲ ਕਰਦੇ ਹੋ ਵੀ ਤੁਸੀਂ ਹਾਲੇ ਵੀ ਸਾਡੇ ਉਹਦੇ 'ਚ ਉਹ ਜੇਲ੍ਹ 'ਚ ਬੰਦ ਹੋ, ਤੇ ਫਿਰ ਸਾਨੂੰ ਕੀ ਫਾਇਦਾ? ਅਸੀਂ ਉੱਥੇ ਚੰਗੇ ਸਾਂ। ਅਸੀਂ ਤਾਂ ਉਹ ਇਸ ਕਰਕੇ ਛੱਡ ਕੇ ਆਏ ਕਿ ਸਾਡਾ ਮੁਲਕ ਨਹੀਂ ਸੀ, ਅਸੀਂ ਤਾਂ ਆਪਣੇ ਮੁਲਕ ਆਏ ਹਾਂ, ਸੁਰੱਖਿਅਤ ਨਹੀਂ ਸੀ ਸਾਨੂੰ।
ਉੱਥੇ ਸੁਰੱਖਿਅਤ ਨਹੀਂ,
ਜਿਹੜਾ ਵੀ ਕੋਈ ਜਾਂਦਾ ਸੀ, ਅੱਜ ਇੱਥੇ ਵੀ ਸਾਨੂੰ ਇਹੀ ਕਹਿੰਦੇ ਨੇ, ਉਹ ਤੂੰ ਅਫਗਾਨਿਸਤਾਨੀ ਹੈ, ਤੂੰ ਪਾਕਿਸਤਾਨੀ ਹੈ। ਸਾਡੀ ਪਗੜੀ ਦੇਖ ਕੇ ਵੀ ਸਾਨੂੰ ਕੋਈ ਨਹੀਂ ਕਹਿੰਦਾ ਤੂੰ ਭਾਰਤ ਸਰਕਾਰ ਦਾ ਬੰਦਾ, ਭਾਰਤੀ ਹੈ, ਨਾਗਰਿਕ ਹੈ। ਨਹੀਂ, ਪਰ ਅਸੀਂ ਅੱਜ ਵੀ ਕਹਿੰਦੇ ਹਾਂ ਤੇ ਕੱਲ੍ਹ ਵੀ ਕਹਿੰਦੇ ਸਾਂ ਕਿ ਸਾਨੂੰ ਆਪਣੀ ਨਾਗਰਿਕਤਾ ਦਿੱਤੀ ਜਾਵੇ। ਲੇਕਿਨ ਜਦੋਂ ਆਪਣਾ ਬਣਾ ਲਓ, ਜੇਕਰ ਸਾਨੂੰ ਕੱਲ੍ਹ ਜਦੋਂ ਪਤਾ ਲੱਗਾ ਕਿ ਮੋਦੀ ਸਰਕਾਰ ਨੇ ਇਹ ਰੂਲ ਲਾਗੂ ਕੀਤਾ, ਸਾਡਾ ਤੇ ਦਿਲ ਬਹੁਤ ਖੁਸ਼ ਹੋਇਆ, ਅਸੀਂ ਫੁੱਲੇ ਨਹੀਂ ਸਮਾ ਰਹੇ। ਸਾਡੀ ਮੰਮੀ ਕਹਿੰਦੀ ਸੀ, ਪੁੱਤਰ ਪਿਤਾ ਜੀ ਤੇ ਤੇਰੇ ਐਸੇ ਉਹਦੇ 'ਚ ਚਲ ਗਏ ਗਮ 'ਚ, ਘੱਟੋ ਘੱਟ ਮੈਂ ਤੇ ਭਾਰਤੀ ਨਾਗਰਿਕ ਬਣ ਕੇ ਜਾਵਾਂਗੀ ਨਾ, ਕੋਈ ਕਹਿ ਤੇ ਨਹੀਂ ਕਹੇਗਾ ਤੂੰ Afghanistan ਸਹੀ ਤੇ Afghanistan ਦੀ ਹੋਗੀ। ਨਹੀਂ, ਹੁਣ ਮੈਨੂੰ ਇਹ ਖੁਸ਼ੀ ਹੋ ਗਈ ਕਿ ਮੈਂ ਆਪਣਾ ਭਾਰਤੀ ਦੀ ਪਛਾਣ ਪਾਸਪੋਰਟ ਤੇ ਲਾ ਕੇ ਤੇ ਮੈਂ ਭਾਰਤ ਨਾਗਰਿਕਤਾ ਬਣ ਕੇ ਜਾਵਾਂਗੀ, ਹਾਂ, ਬਹੁਤ ਖੁਸ਼ੀ, ਬਹੁਤ ਖੁਸ਼ੀ ਦੀ ਲਹਿਰ ਆ।
ਭਾਰਤੀ ਪਾਸਪੋਰਟ ਹਾਸਲ ਹੋ।
ਹੁਣ ਅਸੀਂ ਇਹ ਜਲਦ ਤੋਂ ਜਲਦ ਮੋਦੀ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਹਾਡੀ ਸਰਕਾਰ ਦੇ ਆਉਂਦੇ ਹੀ ਇੰਨੇ ਕੰਮ ਹੋਏ ਨੇ ਕਿ ਮੈਨੂੰ ਤਾਂ ਪਹਿਲੇ ਵਿਸ਼ਵਾਸ ਹੀ ਨਹੀਂ ਸੀ ਕਿ ਯਾਰ ਮੋਦੀ ਇਸ ਤਰ੍ਹਾਂ ਕਰੇਗਾ, ਮੋਦੀ ਇਸ ਤਰ੍ਹਾਂ ਕਰੇਗਾ, ਲੇਕਿਨ ਨਹੀਂ, ਕੱਲ੍ਹ ਮੈਨੂੰ ਇੰਨਾ ਵਿਸ਼ਵਾਸ ਹੋ ਗਿਆ ਕਿ ਮੋਦੀ ਨੇ ਜਿਹੜਾ ਇਹ ਕੰਮ ਕੀਤਾ, ਇਹਦਾ ਮਤਲਬ ਉਹ ਹਰ ਹੱਕ ਦੇ ਵਿੱਚ ਖਲੋਂਦਾ ਹੈ। ਹੁਣ ਅਸੀਂ ਮੋਦੀ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸੈਂਟਰ 'ਚ ਲਾਗੂ ਕੀਤਾ, ਪੂਰੇ ਭਾਰਤ 'ਚ ਲਾਗੂ ਕੀਤਾ, ਇਹ ਪੰਜਾਬ ਸਟੇਟ ਨੂੰ ਵੀ ਜਲਦ ਤੋਂ ਜਲਦ ਦਿੱਤਾ ਜਾਵੇ ਤਾਂ ਜੋ ਸਾਨੂੰ ਇਹ ਹੱਕ ਸਾਨੂੰ ਮਿਲੇ।
ਖੁਸ਼ੀ ਮਨਾਈ ਜਾ ਰਹੀ ਹੈ।
ਬਿਲਕੁਲ ਖੁਸ਼ੀ ਮਨਾਈ ਜਾ ਰਹੀ ਹੈ। ਇੱਕ ਕਾਰੋਬਾਰ ਇੱਕ ਤਰਫ ਹੈ, ਇੱਕ ਹੈ ਜਿਹੜਾ ਨਵਾਂ ਜਨਮ ਇੱਕ ਤਰਫ ਹੈ। ਅਸੀਂ ਨਵਾਂ ਜਨਮ ਹੈ, ਨਵਾਂ ਜਨਮ ਜੀ।
ਯਾਨੀ ਨਵਾਂ ਜਨਮ ਹੋਇਆ ਮੰਨਦੇ ਹੋ?
ਸਾਨੂੰ ਆਪਣੀ ਪਛਾਣ ਮਿਲ ਗਈ, ਸਾਡੇ ਬੱਚਿਆਂ ਨੂੰ ਸਾਡੀ ਪਛਾਣ ਮਿਲ ਗਈ। ਸਾਡਾ ਬੱਚੇ ਵੀ ਸਾਨੂੰ ਕਹਿਣਗੇ, ਸਾਡਾ ਸਕੂਲਾਂ ਵਿੱਚ ਪੁੱਛਿਆ ਜਾਏਗਾ ਤੇਰੇ ਪਿਤਾ ਜੀ ਕਿੱਥੋਂ ਨੇ, ਇਹ ਤਾਂ ਨਹੀਂ ਕੀਤਾ ਜਾਏਗਾ Afghanistan ਦੇ, ਤੁਹਾਡਾ ਪਿਤਾ ਜੀ Afghanistan ਤੋਂ ਆਇਆ ਸੀ ਪਰ ਭਾਰਤੀ ਨਾਗਰਿਕ ਹਾਂ।
ਹੁਣ ਮਾਣ ਨਾਲ ਕਵਾਂਗੇ ਅਸੀਂ ਭਾਰਤੀ ਹਾਂ।
ਮਾਣ ਨਾਲ ਕਵਾਂਗੇ ਅਸੀਂ ਭਾਰਤ ਦੇ ਹਾਂ।
ਬਿਲਕੁਲ। ਤੇ ਇਹ ਨੇ ਉਹ ਪਰਿਵਾਰ ਜੋ ਪਿਛਲੇ 30 30 32 ਸਾਲਾਂ ਤੋਂ ਹਰ ਸਾਲ ਇਹਨਾਂ ਨੂੰ ਵੀਜ਼ਾ ਲਵਾਉਣਾ ਪੈਂਦਾ ਸੀ, ਵੀਜ਼ਾ ਐਕਸਟੈਂਡ ਕਰਵਾਉਣਾ ਪੈਂਦਾ ਸੀ ਔਰ ਇੱਕ ਹਮੇਸ਼ਾ ਵਿਦੇਸ਼ੀ ਦੇ ਤੌਰ ਤੇ ਵਰਤੇ ਇਹਨਾਂ ਨੂੰ ਦੇਖਿਆ ਜਾਂਦਾ ਸੀ। ਨਾ ਇਹ ਜਾਇਦਾਦ ਖਰੀਦ ਸਕਦੇ ਸਨ, ਨਾ ਸਿੱਧੇ ਤੌਰ ਤੇ ਆਪਣੇ ਨਾਮ ਤੇ ਬੈਂਕ ਦਾ ਖਾਤਾ ਖੁਲਾ ਸਕਦੇ ਸਨ, ਨਾ ਆਪਣੇ ਨਾਂ ਤੇ ਕਾਰੋਬਾਰ ਕਰ ਸਕਦੇ ਸਨ। ਪਰ ਹੁਣ ਇਹ ਸਾਰੀਆਂ ਮੁਸ਼ਕਲਾਂ ਹੱਲ ਹੋ ਚੁੱਕੀਆਂ। CAA ਲਾਗੂ ਕੀਤੇ ਜਾਣ ਤੋਂ ਬਾਅਦ ਭਾਰਤ ਦੀ ਨਾਗਰਿਕਤਾ ਮਿਲਣ ਦਾ ਰਸਤਾ ਜਿਹੜਾ ਉਹ ਸਾਫ਼ ਹੋ ਚੁੱਕਿਆ ਹੈ ਔਰ ਪੂਰੇ ਮਾਣ ਨਾਲ ਹੁਣ ਇਹ ਕਹਿ ਸਕਣਗੇ ਕਿ ਅਸੀਂ ਭਾਰਤੀ ਹਾਂ। ਇਸ ਗੱਲ ਨੂੰ ਲੈ ਕੇ ਬੇਹੱਦ ਖੁਸ਼ੀ ਪਾਈ ਜਾ ਰਹੀ ਹੈ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.